ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਪੀਤਾ ਸਿੰਘ ਹੈ ਜੀ, ਪਿੰਡ ਜਵੰਦਪੁਰ।
ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਭਤੀਜੇ ਨੂੰ ਅੱਜ ਅਵਾਰਡ ਮਿਲਿਆ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਜਿਹੜਾ ਆਪਣੇ ਬੱਚੇ ਨੂੰ ਸੁਖਜੀਤ ਸਿੰਘ ਨੂੰ ਅਰਜਨ ਅਵਾਰਡ ਮਿਲਿਆ ਜੀ। ਉਹਦੀ ਖੁਸ਼ੀ ਦੇ ਵਿੱਚ ਅੱਜ ਇੱਥੇ ਪਿੰਡ ਵਾਸੀ ਮੌਜੂਦ ਨੇ, ਸਾਡੀ ਪਿੰਡ ਦੀ ਪੰਚਾਇਤ, ਹੋਰ ਵੀ ਬਹੁਤ ਭੈਣ ਭਰਾ ਆਏ ਨੇ ਜੇ, ਉਸ ਦੀ ਖੁਸ਼ੀ ਦੇ ਵਿੱਚ ਇੱਥੇ ਲੱਡੂ ਵੰਡ ਰਹੇ ਜੀ ਪਿੰਡ ਜਵੰਦਪੁਰ ਜੀ।
ਜਿਸ ਤਰ੍ਹਾਂ ਪਰਿਵਾਰ ਦੇ ਨਾਲ ਉਹਨਾਂ ਦੇ ਕਿ ਪਿਤਾ ਦੇ ਨਾਲ ਕੋਈ ਗੱਲਬਾਤ ਹੋਈ ਹੈ, ਕਦੋਂ ਪਿੰਡ ਪਹੁੰਚ ਰਹੇ ਜੀ?
ਹਾਂਜੀ, ਭਾਈ ਨਾਲ ਹੋਈ ਸੀ, ਵੱਡੇ ਭਾਈ ਨਾਲ ਗੱਲ, ਉਹ ਕਹਿੰਦੇ ਸੀ ਹਫ਼ਤੇ ਕੁ ਤੱਕ ਆਵਾਂਗੇ ਜੀ, 5-7 ਦਿਨਾਂ ਤੱਕ।
ਹੋਰਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੋਰ ਬੱਚਿਆਂ ਨੂੰ ਇਹ ਕਹਿਣਾ ਚਾਹੁੰਦੇ ਜੀ, ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰੋ, ਗਰਾਊਂਡ ਦੇ ਨਾਲ ਜੁੜੋ ਅਤੇ ਵੱਧ ਤੋਂ ਵੱਧ ਮਤਲਬ ਮੋਬਾਇਲ ਦਾ ਖਹਿੜਾ ਛੱਡੋ, ਮਿਹਨਤ ਕਰੋ ਜੀ।
ਕੀ ਕਹਿਣਾ ਚਾਹੋਗੇ ਤੁਹਾਡੇ ਜਿਹੜੇ ਇੱਕ ਪਿੰਡ ਦੇ ਨੌਜਵਾਨ ਨੇ ਅਵਾਰਡ ਹਾਸਲ ਕੀਤਾ ਜੀ?
ਵੇਖੋ ਜੀ, ਬਹੁਤ ਹੀ ਜ਼ਿਆਦਾ ਖੁਸ਼ੀ ਆ ਸਾਨੂੰ ਸਾਰੇ ਇਲਾਕੇ ਨੂੰ, ਸਾਡੇ ਇਲਾਕੇ ਦਾ ਬੱਚਾ ਉਹਨੇ ਅਰਜਨ ਅਵਾਰਡ ਜਿੱਤਿਆ ਵਾ। ਇਹ ਜਿਹੜੇ ਅਵਾਰਡ ਹੁੰਦੇ ਆ ਜੀ, ਇਹ ਵੀ ਡਿਗਰੀਆਂ ਵਾਂਗੂ, ਜਿੱਦਾਂ ਡਾਕਟਰ ਦੇ ਨਾਲ ਨਾਲ ਜਦੋਂ ਡਾਕਟਰ ਬਣ ਜਾਂਦਾ, ਉਹ ਡਾਕਟਰ ਲੱਗ ਜਾਂਦਾ ਵਾ। ਇਹ ਅਵਾਰਡ ਵੀ ਇਹ ਤੋਂ ਸਾਰੀ ਉਮਰ ਲਈ ਉਹਦੇ ਨਾਂ ਦੇ ਨਾਲ ਲੱਗ ਗਿਆ। ਜਦੋਂ ਉਹਦੇ ਨਾਂ ਕਿਤੇ ਉਹਦਾ ਲਿਖਿਆ ਜਾਇਆ ਕਰਨਾ, ਉਹਦੇ ਨਾਲ ਅਰਜਨ ਅਵਾਰਡੀ ਲਿਖਿਆ ਜਾਇਆ ਕਰਨਾ, ਅਰਜਨ ਅਵਾਰਡੀ ਸੁਖਜੀਤ ਸਿੰਘ। ਇਹ ਵੀ ਇੱਕ ਡਿਗਰੀ ਦੀ ਤਰ੍ਹਾਂ ਹੀ ਹੁੰਦਾ, ਸਾਰੀ ਉਮਰ ਲਈ ਉਹਨੂੰ ਡਿਗਰੀ ਮਿਲ ਗਈ ਇੱਕ ਹਿਸਾਬ ਦੀ।
ਤੁਸੀਂ ਜਿੱਦਾਂ ਬੱਚਿਆਂ ਨੂੰ ਸਟੇਡੀਅਮ ਦੇ ਵਿੱਚ ਪ੍ਰੈਕਟਿਸ ਕਰਾਉਂਦੇ ਹੋ, ਹੋਰਨਾਂ ਪਿੰਡਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਅਸੀਂ ਅਤੇ ਆਪਣੇ ਇੱਥੇ ਮੀਆਂਵਿੰਡ ਗਰਾਊਂਡ ਦੇ ਵਿੱਚ ਸਾਰੇ ਸੱਜਣ ਮੇਲੀ, ਪੁਰਾਣੇ ਖਿਡਾਰੀ ਜਿਹੜੇ ਆ ਪਿੰਡਾਂ ਦੇ ਇਲਾਕੇ ਦੇ ਮੋਹਤਵਰ ਸਾਡੇ ਨਾਲ ਜੁੜੇ ਆ। ਬਹੁਤ ਅਸੀਂ ਮਦਦ ਕਰਦੇ ਆ ਬੱਚਿਆਂ ਦੀ, ਕੋਸ਼ਿਸ਼ ਕਰਨਾ ਬੱਚਿਆਂ ਨੂੰ ਕਿ ਉਹਨਾਂ ਦਾ ਮੋਬਾਈਲਾਂ ਤੋਂ ਖਹਿੜਾ ਛੁੱਟ ਕੇ ਤੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜਨ ਲੱਗੇ ਆ ਜੀ।
ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਮੈਂ ਪਿੰਡ ਦਾ ਸਰਪੰਚ ਹਾਂ ਜੀ, ਹਰਪਾਲ ਸਿੰਘ ਮੇਰਾ ਨਾਂ ਹੈ ਜੀ।
ਕੀ ਕਹਿਣਾ ਚਾਹੋਗੇ ਤੁਹਾਡੇ ਇੱਕ ਛੋਟੇ ਜਿਹੇ ਕਸਬੇ ਤੋਂ ਜਿਹੜਾ ਨੌਜਵਾਨ ਨੇ ਅਵਾਰਡ ਹਾਸਲ ਕੀਤਾ ਜੀ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹੀ ਨਗਰ ਨੂੰ, ਦੇਸ਼ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਕਿ ਇਹਨਾਂ ਬੱਚਿਆਂ ਨੇ ਜਿਹੜਾ ਵਾ ਅਵਾਰਡ ਹਾਸਲ ਕਰਕੇ ਜਿਹੜਾ ਵਾ ਦੇਸ਼ ਦਾ, ਇਲਾਕੇ ਦਾ ਜਿਹੜਾ ਵਾ ਨਾਂ ਰੌਸ਼ਨ ਕੀਤਾ ਜੀ।
ਸਰਪੰਚ ਸਾਹਿਬ, ਕਿੱਥੇ ਜਿਹੜਾ ਅਵਾਰਡ ਮਿਲਿਆ ਸੀਗਾ ਤੇ ਕਿਸ ਨੌਜਵਾਨ ਦਾ ਨਾਮ ਹੈ ਜਿਹਨੂੰ ਅਵਾਰਡ ਮਿਲਿਆ ਜੀ?
ਵੇਖੋ ਜੀ, ਸਾਡੇ ਕੈਪਟਨ ਨੇ ਜਿਹੜੇ ਹਾਕੀ ਦੇ ਹਰਮਨਦੀਪ ਸਿੰਘ, ਉਹਨਾਂ ਨੂੰ ਜਿਹੜਾ ਵਾ ਧਿਆਨ ਚੰਦ ਅਵਾਰਡ ਮਿਲਿਆ ਵਾ। ਜਰਮਨਜੀਤ ਸਿੰਘ ਆ, ਉਹਨਾਂ ਨੂੰ ਵੀ ਜਿਹੜਾ ਅਰਜਨਾ ਅਵਾਰਡ ਮਿਲਿਆ ਵਾ ਅਤੇ ਸੁਖਜੀਤ ਆ, ਇਹਨਾਂ ਨੂੰ ਅਰਜਨਾ ਅਵਾਰਡ ਮਿਲਿਆ ਵਾ ਰਾਸ਼ਟਰਪਤੀ ਦੇ ਵੱਲੋਂ।
ਜਿਸ ਤਰ੍ਹਾਂ ਹੋਰ ਤਰ੍ਹਾਂ ਪਿੰਡਾਂ ਦੇ ਨੌਜਵਾਨ ਕੁਰਾਹੇ ਪੈ ਚੁੱਕੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਉਹਨਾਂ ਵਾਸਤੇ ਬਹੁਤ ਹੀ ਵਧੀਆ ਗੱਲ ਹੈ ਕਿ ਉਹ ਜਿਹੜਾ ਉਹਨਾਂ ਨਸ਼ਾ ਲਾਇਆ ਵਾ ਅਤੇ ਉਹਨੂੰ ਉਹ ਗਲੋਂ ਲਾਹ ਕੇ ਅਤੇ ਇਹ ਜਿਹੜਾ ਨਸ਼ਾ ਵਾ ਖੇਡਾਂ ਦਾ ਵਾ, ਇਹ ਜ਼ਰੂਰੀ ਜਿਹੜਾ ਇਹਨੂੰ ਪਹਿਲ ਦੇਣੀ ਚਾਹੀਦੀ ਆ, ਤਾਂ ਜੋ ਆਪਣੀ ਜ਼ਿੰਦਗੀ ਨੂੰ ਸਵਾਰ ਕੇ ਕਿਸੇ ਚੰਗੇ ਮੁਕਾਮ 'ਤੇ ਪਹੁੰਚ ਸਕਣ। ਜਿਵੇਂ ਕਿ ਸੁਖਜੀਤ ਨੇ ਆਪਣੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ ਵਾ ਅਤੇ ਦੇਸ਼ ਦੇ ਵਿੱਚ ਆਪਣਾ ਜਿਹੜਾ ਵਾ ਮਾਪਿਆਂ ਦਾ, ਇਲਾਕੇ ਦਾ ਨਾਂ ਰੋਸ਼ਨ ਕੀਤਾ।